ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਆਂ ਵੀਡੀਓ ਦੀ ਸ਼ੁਰੂਆਤ। ਆਪਾਂ ਚੱਲੇ ਅੱਜ ਮੇਲੇ ਤੇ ਤੇ ਮੇਰਾ ਵੀਰੋ ਮੇਲਾ ਹਰ ਸਾਲ ਭਰੀਂਦਾ ਆਪਣੇ ਇੱਥੇ ਬੜਾ, ਨਾਲ ਪਿੰਡ ਲਹਿਰਾ ਬੇਟ, ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ। ਮੇਰਾ ਵੀਰੋ ਕੱਲ੍ਹ ਦੇ ਅਖੰਡ ਪਾਠ ਧਰੀਚੇ ਹੋਏ ਨੇ, ਪਰਸੋਂ ਤੋਂ ਤੇ ਅੱਜ ਉਹਨਾਂ ਦੇ ਭੋਗ ਪੈਣੇ ਨੇ। ਪਹਿਲਾਂ ਮੌਸਮ ਚੈੱਕ ਕਰੋ, ਮੌਸਮ ਬੜਾ ਜ਼ਿਆਦਾ ਖਰਾਬ ਹੈ, ਬੜੀ ਜ਼ਿਆਦਾ ਧੁੰਦ ਪਈ ਹੋਈ, ਕੁਛ ਨਹੀਂ ਦਿਖਦਾ ਗਿਆ। ਵੀ ਇੰਨਾ ਕਿ ਇਹ ਪਿੰਡ ਕਰਕੇ ਥੋੜ੍ਹਾ ਜਿਹਾ ਘਰ ਜਿਹਾ ਦਿਖਦੇ ਪਏ ਨੇ ਤੇ ਬਾਹਰ ਤੇ ਸੜਕ ਤੇ ਤੇ ਇਹ ਵੀ ਨਹੀਂ ਦਿਖਦਾ ਗਿਆ, ਐਵੇਂ ਪੰਜ ਪੰਜ ਫੁੱਟ ਤੋਂ ਹੀ ਮੇਰਾ ਵੀਰੋ ਕੁਛ ਵੀ ਨਹੀਂ ਦਿਸਦਾ ਗਾ। ਲੈ ਸੱਜਣੋ, ਆਪਾਂ ਮਿਲਦੇ ਹਾਂ ਜਾ ਕੇ ਮੇਲੇ ਤੇ। ਮੇਲੇ ਤੇ ਚੱਲੀ? ਆਹ ਤੇ ਟੋਪੀ ਲੈ ਪੁੱਤ। ਆਹ ਫੋਨ ਕਿੰਦਾ ਫੜ ਲਈ?
ਆ ਭਾਬੀ ਦਾ ਹੈ।
ਹੈਂ?
ਭਾਬੀ ਦਾ ਹੈ।
ਕਿੰਦਾ?
ਭਾਬੀ ਦਾ ਹੈ।
ਭਾਬੀ ਨੂੰ ਫੜਾ ਕੇ ਆ ਫੋਨ, ਚੱਲ।
ਨਹੀਂ ਜੀ।
ਹੂੰ, ਆ ਤੇਰੇ ਕੋਲ ਡਿੱਗ ਪੈਣਾ ਉੱਥੇ ਮੇਲੇ ਤੇ ਗਵੀਜ ਜੂਗਾ ਪੁੱਤ। ਚੱਲ ਤੂੰ ਮੰਮਾ ਦੇ ਨਾਲ, ਉਹ ਭਾਬੀ ਨੂੰ ਫੜਾ, ਚੱਲ।
ਨਾ।
ਆ ਤੇ ਟੋਪੀ ਸਹੀ ਕਰ ਆਪਦੀ ਚੰਗੀ ਤਰ੍ਹਾਂ, ਚੱਲ।
ਇਹ ਹੁਣ ਜੋੜੇ ਲਾਉਣ ਲੱਗੇ ਆ।
ਘਾਟੇ ਮੈਂ ਥੋੜੀ ਇੱਕ ਤਾਂ ਠੰਡ ਕਰਕੇ ਲੋਕ ਵੀ ਘੱਟ ਹੀ ਆਉਂਦੇ ਨੇ।
ਕਿਵੇਂ?
ਆ ਠੰਡ ਕਰਕੇ ਲੋਕ ਘੱਟ ਹੀ ਆਉਂਦੇ। ਮੈਂ
ਹਾਂ।
ਕੀਤੀ ਪੁੱਤਰਾਂ ਨੂੰ ਵਾਰ ਕੇ ਪੰਥ ਤੋਂ ਲਾਲ ਵਾਰ ਤੇ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੋ ਬਹਿਸ ਕਿਸੇ ਨੇ ਛਾਲਾਂ ਨਾਲ ਹਾਰਿਆ, ਲੱਖਾਂ ਨੇ ਦਰਸ਼ਨ ਕਰਕੇ ਸਵਾਰਿਆ, ਅੱਖਾਂ ਨਾਲ ਵੇਖ ਜਰੇਵਾ ਮਾਰੇ ਦੀ ਹੱਥੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਜਾਨੀ ਨੂੰ, ਕਵੀਆਂ ਦੀ
ਜਹਾਨ ਖਾਂ ਚੜ੍ਹ ਕੇ ਆਇਆ ਉਸ ਪੰਥ ਦੇ ਫੌਜਾਂ ਨੇ।
ਜਰਾਬਾਂ ਨਹੀਂ ਨਾ ਪਾਉਣਾ।
ਇੱਥੇ।
ਉਸ ਤੋਂ ਬਾਅਦ ਛੋਟੇ ਹਨ, ਉਹਨਾਂ ਨੂੰ ਮੈਂ ਜੀ ਆਇਆਂ। ਰਾਮਚੰਦਰ ਜੀ ਨੂੰ ਬਨਵਾਸ ਹੋਇਆ ਤਾਂ ਉਹਨਾਂ ਦੇ ਪਿਤਾ ਦਸ਼ਰਥ ਜੀ ਮਹਿਲ ਤੇ ਚੜ੍ਹ ਕੇ ਜਿੰਨਾ ਚਿਰ ਅੱਖਾਂ ਨਾਲ ਪੁੱਤਰ ਨੂੰ ਵੇਖਦੇ ਰਹੇ, ਮਹਿਲ ਤੇ ਰਹੇ, ਜਦੋਂ ਅੱਖਾਂ ਤੋਂ ਦੂਰ ਹੋਇਆ ਤੇ ਮਹਿਲਾਂ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰਕੇ ਮਰ ਗਏ। ਔਰ ਅਰਜਨ ਕੁਰੂਕਸ਼ੇਤਰ ਦੇ ਮੈਦਾਨ ਅੰਦਰ ਜਦੋਂ ਪਤਾ ਲੱਗਾ ਕਿ ਅਰਜਨ ਦਾ ਪੁੱਤਰ ਅਭਿਮਨੂ ਮਾਰਿਆ ਗਿਆ, ਤਾਂ ਉਹਨੇ ਆਪਣੇ ਹੱਥੋਂ ਹਥਿਆਰ ਬੰਨ੍ਹ ਦਿੱਤੇ ਕਿ ਮੈਂ ਜੰਗ ਨਹੀਂ ਲੜਾਂਗਾ। ਇਬਰਾਹੀਮ ਨੂੰ ਖੁਦਾ ਵੱਲੋਂ ਹੈ ਕਿ ਤੈਨੂੰ ਮੈਂ ਦਰਸ਼ਨ ਦੇ ਦੇਵਾਂਗਾ, ਅਗਰ ਤੂੰ ਆਪਣੇ ਪੁੱਤ ਦੀ ਕੁਰਬਾਨੀ ਕਰ ਦੇਵੇਂ। ਤੇ ਹਜ਼ਰਤ ਇਬਰਾਹੀਮ ਨੇ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਬਹੁਤ ਵੱਡਾ ਵੀ ਹੋਇਆ, ਪੁੱਤਰ ਦੀ ਮੌਤ ਕੋਈ ਝੱਲ ਨਹੀਂ ਸਕੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦਾ, ਜਿਹੜੇ ਇੱਕ ਪੁੱਤਰ ਮੈਦਾਨੇ ਜੰਗ ਵਿੱਚ ਤੋੜ ਚੁੱਕੇ ਨੇ, ਬਾਬਾ ਦੀਪ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੂੰ।
ਕਿਵੇਂ ਆ? ਠੀਕ ਹੈ।
ਚੱਲ ਮੇਰਾ ਫੋਨ ਵੀ ਇਹਨੂੰ ਜਿੱਤੜ ਬਾਬੂ।
ਤੇ ਸੋਲਾਂ ਫੁੱਟ ਹੋਵੇਗਾ, ਉਂਝ ਵੀ ਸੋਲਾਂ ਫੁੱਟ ਆ ਮਨ।
ਜਾਲੀ ਦਾ ਗੰਦ ਜੇ ਵਿੱਚ।
ਹੂੰ
ਉਹਦਾ ਬਣਾਇਆ ਨਾ।
ਪੂਰਾ ਭਾਰਾ ਬਣਿਆ। ਖੇਲਦਾ ਵੀ ਦੋ ਬੰਨੇ ਖੁੱਲਦਾ ਹੀ ਨਾਲੇ। ਹੂੰ
ਯਾਰ ਦੋਨੇ ਮਾੜੇ ਨੇ ਯਾਰ, ਉਹ ਮਾੜੇ।
ਆ ਜਾਓ।
ਇਹਨਾਂ ਲਾ ਬਾਹਰ ਹੀ ਖਲੋਤਾ ਨਾ।
ਆਹ ਲੈ ਜੇ ਬੱਚਾ ਜੀ ਹੈ ਨਾ,
ਤੇ ਜੇ ਮੀਂਹ ਮੂੰਹ ਆਵੇ ਉਦੋਂ
ਬਾਹਰ।
ਤੇ ਆ ਪਾ ਦਿੰਦੇ ਨੇ ਉੱਤੇ ਝੁੱਲ ਜੇ ਇਹਨਾਂ ਦੇ ਸੌਂਤੇ ਆ।
ਮੀਂਹ ਦੇ ਬਾਹਰ ਖੜਾ ਬਾਹਰ ਹੀ ਰਹਿਣਾ।
ਲੈ ਖਬੋਈ ਬੈਠਾ ਹੀ। ਆ ਜਾਓ।
ਆਇਆ ਇੱਧਰ ਨੂੰ। ਹੋਰ ਵਾਹਿਗੁਰੂ ਜੀ। ਬਾਬੇ ਦਾ ਘੋੜਾ ਕਿਹੜਾ?
ਅੱਗੇ ਵਾਲਾ।
ਹਾਂ, ਉੱਥੇ ਕੋਲ ਹੀ ਬਾਬੇ ਦੇ।
ਉਹ ਉਧਰ ਬੈਠਾ।
ਕਿਹੜਾ ਉਹ?
ਉਹ ਉਧਰ ਕਾਲਾ ਘੋੜਾ ਬੈਠਾ।
ਕਾਲਾ? ਅੱਛਾ ਅੱਛਾ, ਅੱਗੇ ਚਿੱਟਾ ਹੁੰਦਾ ਬਾਬੇ ਦਾ ਘੋੜਾ ਜਿਹੜਾ ਕਾਲਾ ਆਉਂਦਾ।
ਕੀ? ਉਹ ਕਿਹੜਾ ਚਿੱਟਾ?
ਨਹੀਂ, ਉਧਰ ਆਉਂਦਾ। ਆਇਓ।
ਘਰੇ ਕੰਧੋ ਵੇਖਣ ਘੋੜੇ ਅੱਪੜ ਕੇ ਪਿੰਡ ਕਦੇ ਹੀ।
ਉਹ ਆਪਣੇ ਇਹ ਅਪੜ ਗਏ ਅਕਰੀ ਪਿੰਡ ਦੇ। ਇੱਧਰ ਇਹ ਲਾ ਹੁਣ ਜੋੜ ਲੈ।
ਹੂੰ
ਇਹ ਹੁੰਦਾ ਸੀ ਰਾਤ ਬਰਾਤ ਬੰਦਾ ਪੈਰ ਪੂਰੀ ਇੱਧਰ ਨੂੰ ਰੱਖ ਜੇ ਉੱਤੇ। ਆਹ ਕੀ ਬਣਾਈ ਬੈਠਾ?
ਹੂੰ ਇਹ ਬਿਮਾਰੀਆਂ ਦਵਾਈਆਂ ਨਾ ਬਣੀਆਂ ਮੰਨਦੇ।
ਬੰਦ ਮੁੰਡ। ਆਇਓ। ਉੱਤੇ ਸਿੱਧੂ ਮੂਸੇ ਵਾਲਾ ਬਾਇਆ ਹੀ ਵੈ।
ਹਾਂ।
ਪੀ ਬੀ ਜ਼ੀਰੋ ਵਨ।
ਹਾਂ।
ਟਾਇਰ ਟੂਰ ਚੰਗੇ ਵੱਡੇ ਪਏ ਨੇ।
ਹਾਂ, ਇਹ ਤਗੜੀ ਏ।
ਪਿੱਛੇ ਹੀ ਬਣੀ ਹੈ। ਹੈਂ,
ਇਹ ਹੋਵੇਗੀ ਦੋ ਸੌ ਦੀ।
ਹੋਵੇਗੀ ਮੈਨ ਬਣਾਈ ਸੋਹਣੀ ਹੂੰ।
ਹੂੰ ਉਹ ਜਿੰਦੇ ਚ ਮਰ ਗਿਆ ਉਹੋ ਹੀ ਬਣਾਤੀ ਹੋਵੇ।
ਥਾਰ ਹੀ ਮੈਨ, ਥਾਰ ਹੀ ਇਹਦੇ ਥਾਰ ਹੀ। ਇਹ ਕਿੰਨੇ ਦੀ ਵੀਰ? ਦੋ ਸੌ ਵੀਹਾਂ ਦੀ।
ਮੈਂ ਕਿਹਾ ਦੋ ਸੌ।
ਆਹ ਥੋੜ੍ਹੀਆਂ ਹੋਰ ਤਰ੍ਹਾਂ ਬਣੀਆਂ ਹੀ।
ਉਹ ਸਹੀ ਦੋਵੇਂ।
ਹੂੰ
ਕੀ
ਕੀ
ਸਿੰਘ ਜੀ ਉਹ ਹੁੰਦਾ।
ਉਹ ਸਜਾਵਟਾਂ ਹੀ ਆ, ਬਣਾਵਟਾਂ ਹੀ ਐਵੇਂ ਨਿਰੀ।
ਹਾਂ,
ਕਿਵੇਂ
ਆਇਆ ਦੋ
ਆਹ ਸਸਤੇ ਹੀ ਕੰਮ।
ਇਹ
ਉਹਨੂੰ ਪਤਾ ਹੋਣਾ, ਇਹਨੇ ਇੱਕ ਰੇਟ ਹੀ ਰੱਖਿਆ ਹੋਣਾ।
ਪੰਜਾਹ ਜਾਂ ਸੌ
ਕਿੰਨੇ ਕਿੰਨੇ ਦਾ ਰੱਖਿਆ ਇੱਕ?
ਇਹ ਵੀਰੇ ਤਿੰਨ ਭਾਂਡੇ ਸੌ ਦੇ, ਇੱਕ ਪੀਸ ਚਾਲੀਆਂ ਦਾ,
ਅੱਛਾ, ਇੱਕ ਪੀਸ ਚਾਲੀਆਂ ਦਾ ਤੇ ਤਿੰਨ ਭਾਂਡੇ ਸੌ ਦੇ।
ਜਿਹੜੇ ਮਰਜ਼ੀ ਤੱਕ।
ਜਿਹੜਾ ਮਰਜ਼ੀ ਕਰ।
ਕੱਢਣੇ ਕੀ ਹੈਗੇ ਪਲਾਸਟਿਕ ਦੇ, ਉਹ ਹੈਗੇ ਹੀ ਓਡੇ ਓਡੇ।
ਇਹ ਸੌ ਜਾਲੀ।
ਵੈਸੇ ਹੁਣ ਜੇ ਇੰਨਾ ਹੈ ਕਿ ਜਿਵੇਂ ਉਹ ਡੱਬੇ ਡੁੱਬੇ ਸਹੀ ਨੇ,
ਹਾਂ, ਇਹ ਕੀ?
ਸੌ ਦੇ ਤਿੰਨ ਭਾਂਡੇ ਕਿਹੜੇ ਮਰਜ਼ੀ ਚੱਕ।
ਉਹ ਡੱਬੇ ਡੁੱਬੇ ਮਸਾਲਾ ਮਸੂਲੇ ਪਾਉਣ ਨੂੰ ਸਹੀ ਹੈ। ਜਿਵੇਂ ਆਹ ਸਬਜ਼ੀ ਸੁਬਜ਼ੀ ਚੀਰਨ ਨੂੰ ਆ ਵੈਸੇ
ਬਾਕੀ ਤਿੰਨ ਭਾਂਡੇ ਆ ਵੀਹਾਂ ਦੇ ਚਾਰ ਭਾਂਡੇ, ਵੀਹ ਰੁਪਏ ਦੇ ਚਾਰ।
ਇਹ ਕੀ?
ਡੱਬੇ ਹੀ ਆ। ਜਾਂ
ਇਹ ਉਹ ਨਹੀਂ ਜਿਹੜੀ ਉਹ ਭਾਂਡੇ ਧੋਣ ਵਾਲਾ, ਉਹ ਜਿਹੜਾ ਬੁੜੀ ਨੇ ਭਾਂਡੇ ਲੈ ਕੇ ਬੁੜੀ ਨੂੰ ਭਾਂਡੇ ਧੋ ਗਈਆਂ ਕੱਢ ਕੇ ਉਹ ਰੂਮ ਜੀ ਦੇ
ਕਿਹੜਾ? ਅੱਛਾ ਅੱਛਾ, ਭਾਂਡਿਆਂ 'ਚ ਮਾਰਨ ਵਾਲਾ
ਭਾਂਡੇ ਮੈਂ ਮੈਂ
ਆਹ ਉਹਨੇ ਲੈ ਲਈ ਬੰਦੂਕ ਵੈ। ਕੀ
ਇਹ ਵੱਡੇ ਤੇਰੇ ਗੱਲ ਨਾਲ
ਆਹ ਤਾਂ ਜ਼ਿਆਦਾ ਭਾਰੀ ਜੀ। ਤੇ ਰੇਟ ਪਤਾ ਕੀ ਸਿਮਨੇ ਦਾ? ਪਚਵੰਜਾ ਹਜ਼ਾਰ ਨੂੰ ਪੈਣਾ ਹੁਣ ਤੋਲਾ,
ਤਿੰਨ ਤੋਂ ਲੈ ਤੇ ਡੇਢ ਲੱਖ।
ਡੇਢ ਲੱਖ ਦੀ ਪੈ ਜਾਣੀ ਸਿੱਧੀ। ਉਹ ਇਹ ਗੂੜੀ ਜ਼ਿਆਦਾ ਭੈੜੀ ਲੱਗਦੀ ਹੈ ਜੇ,
ਇਹ ਤਾਂ ਫਿਰ
ਪਰ ਰਾਤ ਨੂੰ ਕਿਤੇ ਮੂੰਹ ਮੂੰਹ ਥੱਲੇ ਨਾ ਦੇ ਲਈ ਕਿ ਸੁੱਤਾ ਪਿਆ।
ਚੰਜਾ ਮੂੰਹ ਤੇ ਖੁੱਭ ਜਾਗਾ।
ਆਹ ਸਹੀ ਗੱਲ ਹੈ।
ਤੇ ਜਿਹੜੀ ਆ ਪਤਲੀ
ਨਿੱਕੀ ਪੁੱਛਦੇ ਹੀ
ਆ ਆ ਲੈ।
ਇਹ ਆਈਓ ਆਹ ਪਾਵੇਗਾ ਅੱਜ ਲੱਗਦਾ
ਨਹੀਂ, ਆ ਹੋਰ ਲਈ ਆ, ਉਹ ਚੰਗੀ ਹੈ, ਬਰੀਕ ਜੀ ਚੌਕੜੀ ਹੈ।
ਆ ਜਿਹੜੀ
ਵੇਲਾ ਫਿਰ ਪਾਲਾ।
ਇਹਦੇ ਨਹੀਂ ਤਾਂ ਰੰਗ ਸੋਹਣਾ ਲੱਗਦਾ ਹੀ।
ਹਾਂ,
ਓਏ ਉਹਦਾ ਰੰਗ ਖੱਟਾ ਜਿਹਾ ਲੱਗਦਾ ਕੁੜੀ ਵੀ ਤੇ। ਕਿਹੜੀ
ਕਿਹੜੀ ਲਈ ਆ? ਵੱਡੀ ਆ ਬਈ,
ਲੈ ਇਹ ਹੁਣ ਪਾਵੇਗਾ ਸਿਉਨੇ ਦੀ।
ਐਡੀ ਮਹਿੰਗੀ, ਮੈਂ ਦੋ ਲੱਖ ਦੀ ਚੈਨ। ਓ ਯਾਰ, ਕੱਚੀ ਦੇ। ਹਾਂ, ਕਿ ਨਹੀਂ ਵੀ ਉੱਤੋਂ ਦੀ ਮੈਂ ਪਤਾ ਲੱਗਿਆ ਸਿਆਉਣਾ, ਮੈਂ ਸੱਟਿਆ ਦੋ ਦੋ।
ਉੱਤੋਂ ਦੀ ਸੱਟ ਹੁੰਦੇ ਇਹ ਅੱਗੇ ਪਾਈ ਹੋਈ। ਇਹ ਸਮਾਨ ਸਭ ਜ਼ਿਆਦਾ ਹੀ ਵੈਸੇ ਉਹ ਇੱਥੇ ਜ਼ਿਆਦਾ ਹੀ ਸਗੋਂ।
ਹਾਂ, ਉਹ ਸਸਤਾ ਨਹੀਂ, ਉਹ ਤਾਂ ਵੀ ਮਹਿੰਗੀ। ਮੈਂ ਵੀ ਸਿਆਉਣੇ ਦੀ ਚੈਨ ਲੈਣ ਲੱਗਾ, ਉਹ ਖੱਟਾ ਕੋਈ ਪੰਜਾਹ ਦੀ ਹੋਣੀ।
ਕੀ
ਆਹ ਖੱਟੀ ਚੈਨ ਜਿਹਨੂੰ ਵੱਟ ਜੇ ਜਿਹੜਾ
ਵੱਟਾਂ ਵਾਲੀ ਕਿਹੜੀ
ਇਹ ਰੰਗ ਲੈ ਜਾਂਦਾ ਹੈ।
ਤੇ ਲੈ ਹੀ ਜਾਣਾ ਇਹਨਾਂ ਦਾ ਧੋਤਿਆਂ ਧੋਤਿਆਂ।
ਇਹ
ਆਵੇ ਸਿਮਨੇ ਦੇ ਹਾਰ ਵੀ ਹੈਗੇ। ਉਂਝ ਇਹਨਾਂ ਦਾ ਇੰਨਾ ਫਰਕ ਕੋਈ ਨਹੀਂ ਦਿਖਦਾ ਹੀ।
ਹਾਂ
ਇਹ ਹੈਗਾ ਦੂਜੇ ਜੱਜਮੈਂਟ 'ਚ ਲੱਗਦੇ ਹੀ ਵੈਸੇ ਹਨਾ।
ਹਾਂ,
ਬਹੁਤਾ ਗੌਰ ਕੀਤੇ ਭਲਾ ਪਤਾ ਲੱਗ ਜੇ ਤੇ ਲੱਗ ਜੇ।
ਜ਼ਿਆਦਾ ਨਹੀਂ ਨਾ ਗੂੜਾ ਕੀਤਾ।
ਹੂੰ ਆ ਮਾਰੇਗਾ ਬਰਫ ਲੋਕਾਂ ਨੂੰ, ਜਵਾਕਾਂ ਨੂੰ ਬਰਫ ਖਵਾ ਖਵਾ ਕੇ।
ਹੈਂ,
ਹੈਂ
ਚਲ ਕੋਈ ਨਹੀਂ ਵੇਖਾਂ।
ਮੋਰ ਆ ਜ਼ੁਕਾਮ।
ਚਲ।
ਭੰਨ ਦੇ ਇੱਕ ਮਾਰ ਮਾਰ ਬੜਕੜੀਆਂ।
ਸਪਰਿੰਗ ਹੀ ਇਹ ਜੰਪ ਲੈਂਦਾ।
ਥੱਲੇ ਸਪਰਿੰਗ ਹੀ ਸਾਰੇ, ਹੋਰ ਕੀ ਲੱਗੇ। ਉਹ ਨਹੀਂ ਦੇਖਦਾ ਥੱਲੇ ਤਾਂ। ਉਹ ਖਿੱਚ ਜੀ ਪੈਂਦੀ ਨਾ ਜੇ ਸਪਰਿੰਗਾਂ ਇਹਨੂੰ, ਉਦੋਂ ਹੀ ਨਿਕਲਦਾ ਇੱਕ ਵਾਰ।
ਹੈਂ, ਉਹ ਗਾਂ ਪੱਗ ਨਹੀਂ ਥੱਲੇ ਲੱਗਣ ਦੇਣੀ।
ਚੱਲੀਏ। ਉਹ ਤਾਂ ਵਿਚਾਰਾ ਠੰਡ ਨੇ ਇਕੱਠਾ ਜਿਹਾ ਹੋਇਆ ਪਿਆ।
ਘੋੜਾ
ਹੂੰ।
ਇਹ ਵਾਕਈ ਮਾੜਾ ਜਿਹਾ
ਇਹਨੇ ਕੀ ਭੱਜਣਾ,
ਭੱਜਿਆ ਹੀ ਪਿਆ, ਭੱਜਣਾ ਨੇ ਭੱਜਿਆ ਪਿਆ।
ਇਕੱਠਾ ਜਿਹਾ ਹੋਇਆ ਪਿਆ ਮੋਹਰਾ।
ਇਹਨੂੰ ਮੋਹਰਨ ਗਾਂ ਵੀ ਲੈ ਗਿਆ ਕੋਈ ਇਹ ਗੱਲ ਦਾ।
ਸੋਚੀ ਜਾਂਦਾ ਕੋ ਖੜਾ ਜਾਂ ਤਾਂ ਆਂਦਾ ਕੱਲਾ ਖਿਲਾਰਤਾ ਮੈਨੂੰ।
ਜਾਂ ਤੇ ਉਹ ਪਰਾਂ ਖੜਿਆ, ਮੂੰਹ ਵੀ ਇੱਕ ਇਹਨੂੰ ਕੀਤਾ ਹੈ ਨਾ, ਪਰਾਂ ਨੂੰ ਕਰ ਲਾ ਚਾਰਾ ਕੋਈ ਵੇਂਦਾ ਰਹਿੰਦਾ ਤੇ ਵੇਲਾ ਘੋੜਾ ਬਹਿੰਦਾ ਨਹੀਂ ਇਹਦਾ।
ਬਹਿ ਜਾਂਦਾ, ਬਹਿ ਜਾਂਦਾ, ਨਹੀਂ ਬਹਿ ਜਾਂਦਾ।
ਹੈਂ, ਕਿਤੇ ਹੀ ਭਾਵੇਂ ਬਵੇ ਤੇ ਨਹੀਂ।
ਬਾਬਿਆਂ ਨੇ ਪੱਠੇ ਵਾ ਕਿੰਨੇ ਗਵਾਏ ਹੋਏ ਨੇ ਵੇਖੀ।
ਹੂੰ ਪੱਠੇ ਬੋਏ ਜਵੀ ਲਿਆ ਆਵੇ ਖਾਂਦਾ ਤਾਂ ਹੈ ਨੀ ਥੱਲੇ, ਪੂਰਾ ਪੈਰ ਖਿੱਚੀ ਜਾਂਦਾ।
ਇਧਰ ਖਿੱਚ ਖਿੱਚ ਕੇ ਮਗਰ ਕਿਤੇ ਉਹ ਵੇਲੇ
ਖਾਂਦੇ ਨੀ ਵੇਲਾ ਵਾਲੇ ਪੱਠੇ।
ਉਵੇਂ ਲੱਤਾਂ ਨਾਲ ਖਿੱਚੀ ਜਾਂਦਾ ਉਧਰ ਥੱਲੇ ਨੂੰ।
ਆਹੋ, ਹੈਂ
ਨਹੀਂ ਪਾਏ ਪਾਏ ਵੀ ਜ਼ਿਆਦੇ ਹੋਏ ਨੇ ਹਨਾ।
ਐ ਜਵੀ ਕਿੱਥੋਂ ਲੈ ਢਿੱਗ ਤਾਂ ਲੱਗਾ ਅੱਗੇ ਤੇ
ਹੂੰ,
ਖਾਵੇ ਕੀ
ਸਹੀ ਗੱਲ।
ਦੋਵੇਂ ਲੱਤਾਂ ਉਹ ਨਹੀਂ ਖਾਧੀ ਰੋਟੀ ਲੰਗਰ ਖਾਧਾ।
ਦਹੀਂ ਵੱਲੇ ਪਾਪੜੀ ਚਾਟ, ਦਹੀਂ ਵੱਲੇ ਚਾਟ।
ਪਾਪੜ ਕਰਾਰੇ, ਪਾਪੜ ਚਾਟ ਮਸਾਲੇ ਵਾਲੇ, ਪੈਟੀਆਂ ਗਰਮਾ ਗਰਮ।
ਆ ਬਾਬੇ ਦੀ ਗਾਹਕੀ ਘੱਟ ਹੀ।
ਦਸ ਰੁਪਏ, ਦਸ ਰੁਪਏ, ਸਿਰਫ ਦਸ ਰੁਪਏ।
ਆਹ।
ਗੋਲਗੱਪੇ ਕਰਾਰੇ ਆਟੇ ਵਾਲੇ, ਸੂਜੀ ਵਾਲੇ।
ਪੰਜਾਹ ਰੁਪਈਏ ਵੱਟੇ ਜਾਂਦੇ ਨਾਲੇ।
ਹੈਂ? ਨਹੀਂ, ਐਡੀ ਹੈ।
ਨਹੀਂ ਓਡੀ।
ਪਾਪੜ ਕਰਾਰੇ, ਪਾਪੜ ਚਾਟ ਮਸਾਲੇ ਵਾਲੇ,
ਵੀਡੀਓ ਘੱਟ ਬਣਾਇਆ ਕਰ।
ਪੈਟੀਆਂ ਗਰਮਾ ਗਰਮ ਦਸ ਰੁਪਏ, ਕੁਲਚੇ ਗਰਮਾ ਗਰਮ ਦਸ ਰੁਪਏ।
ਗੋਲ ਗੱਪੇ ਕਿਤੇ?
ਨਹੀਂ, ਆਪਾਂ ਉਧਰ ਅੱਗੇ ਪਏ ਆ।
ਕਿਉਂ?
ਰੋਟੀ ਖਾ ਕੇ ਆਏ ਹਾਂ।
ਗੋਲਗੱਪੇ ਕਰਾਰੇ ਆਟੇ ਵਾਲੇ, ਸੂਜੀ ਵਾਲੇ, ਦਹੀਂ ਵਾਲੇ, ਦਹੀਂ ਵਾਲੇ।
ਆ ਜਵਾਕਾਂ ਨੂੰ ਵਧੀਆ ਸਗੋਂ।
ਹੈਂ?
ਇਹ ਹੈ।
ਹੱਸਦਾ ਮੁੰਡੇ ਨਾਲ। ਇਹ ਨਾ ਕਿਧਰੇ ਗੋਲ ਗੱਪੇ ਖਾਧੀ ਜਾਂਦੇ ਨੇ।
ਮੈਂ ਨਾ ਲੰਗਰ ਵਾਧੂ ਹੀ ਨਾ।
ਹਾਂ, ਲੰਗਰ ਵਾਧੂ ਹੀ।
ਉਹ ਬਰਫ ਰਗੜੀ ਜਾਂਦਾ ਉਧਰ।
ਇਹ ਆਹੋ, ਮੈਂ ਗੱਲ ਕਰਦਾ ਹਾਂ। ਬੰਦਾ ਪੁੱਛੇ ਵੀ ਇੱਥੇ ਗਰਮੀ।
ਇਹ ਹੁੰਦਾ ਤੇ ਇੰਨੀ ਠੰਡ ਦੇ ਵਿੱਚ ਇਹਨੇ ਮਾਰਨਾ ਹੀ ਨੇ ਦਸ ਲੋਕਾਂ ਨੂੰ,
ਇਹਨੇ ਬਰਫ ਨਾਲ ਲੋਕ ਡੇਗ ਦੇਣੇ।
ਹਾਂ, ਬਿਮਾਰ ਹੋਣ ਵਾਲੀ ਗੱਲ ਹੈ।
ਜਵਾਕ ਬਿਮਾਰ ਹੀ ਹੋਣੇ ਆ।
ਖਾਧੀ ਜਾਂਦੇ ਨਾ ਜਵਾਕ ਵੇਲੇ ਤੇਰੇ ਸਾਹਮਣੇ ਖਾਧੀ ਜਾਂਦੇ।
ਠੰਡ ਤਾਂ ਅੱਗੇ ਨਹੀਂ ਲੈਂਦੀ।
ਗੋਲੇ ਬਣਾ ਬਣਾ ਕੇ ਦਿੱਤੀ ਲਗਾਉਂਦੇ ਲੋਕਾਂ ਨੂੰ।
ਖਾਣ ਵਾਲੇ ਖਾਧੀ ਜਾਂਦੇ ਆ ਨਾ।
ਆਹੋ।
ਖਾਧੀ ਜਾਂਦੇ ਨੇ ਉਹ ਨਿੱਕੇ ਵਿੱਚ ਨਾਲੇ ਹੱਸਦਾ ਹੀ ਨਿੱਕਾ ਨਿੱਕਾ, ਮੈਂ ਨਾਲੇ ਹੱਸਦਾ ਉਹ ਨਿੱਕਾ। ਇਹ ਕੰਮ ਚੱਲ ਪਿਆ ਮੇਰਾ।
ਕੁਲਚੇ ਗਰਮਾ ਗਰਮ।
ਵੇਖ ਲੈ, ਠੰਡ ਦੇ ਵਿੱਚ ਵਿਕੀ ਜਾਂਦੇ ਆ।
ਪਾਪੜ ਕਰਾਰੇ ਚਾਟ ਮਸਾਲੇ ਵਾਲੇ ਦਸ ਰੁਪਏ। ਪੈਟੀਆਂ ਗਰਮਾ ਗਰਮ, ਕੁਲਚੇ ਗਰਮਾ ਗਰਮ ਦਸ ਰੁਪਏ, ਦਸ ਰੁਪਏ, ਸਿਰਫ ਦਸ ਰੁਪਏ। ਗੋਲਗੱਪੇ ਕਰਾਰੇ।
ਹੁਣ ਭੀੜ ਹੋ ਗਈ ਪੂਰੀ।
ਹਾਂ,
ਹੂੰ।
ਹੁਣ ਲੋਕ ਆਏ ਨੇ ਨਾ, ਇੱਕ ਡੇਢ ਵੱਜ ਗਿਆ ਨਾ ਕਿ ਨਹੀਂ ਅਜੇ?
ਭੀੜ ਹੁੰਦੀ ਜਾਣੀ ਹੈ।
ਵੱਜ ਗਿਆ ਹੋਣਾ। ਦੋ ਵੱਜ ਚੱਲੇ ਨੇ।
ਆਹੇ।
ਹੁਣ ਚਲੇ।
ਹੋਰ ਵੱਜ ਹੀ ਗਏ, ਦੋ ਮਿੰਟ ਰਹਿ ਗਏ ਨੇ।
ਦੋ ਵੱਜ ਚਲੇ ਨੇ।
ਵੱਜ ਗਏ ਦੋ ਮਿੰਟਾਂ ਦਾ ਕੀ ਵੱਜ ਗਏ ਦੋ ਗਏ।
ਹੋਰ
ਪੈਟੀਆਂ ਗਰਮਾ ਗਰਮ ਦਸ ਰੁਪਏ, ਕੁਲਚੇ ਗਰਮਾ ਗਰਮ ਦਸ ਰੁਪਏ, ਪਾਪੜ ਕਰਾਰੇ।
ਆਹੀ ਪੰਜਾਹ ਪੰਜਾਹ ਦੀ ਸਾਰੀਆਂ।
ਆਹੇ Punjab ਇੱਥੋਂ ਲੈ ਕੇ ਦੇਣੇ ਸੀ ਉਹਨੂੰ ਆਪਾਂ ਕੁੜੀ ਨੂੰ।
ਉਹਨੇ ਨੀ ਇਹੋ ਜਿਹੀ ਚੀਜ਼ ਲੈਣੀ, ਉਹਨੇ ਕਿੱਥੇ ਇਹੋ ਜਿਹੀ ਲੈਣੀ। ਆ ਜਾ।
ਨਹੀਂ ਨਾ
ਸੌ ਸੌ ਦੀ।
ਸੌ ਸੌ ਦਾ ਮੈਂ ਨਹੀਂ ਨਾ ਪੰਜ ਸੌ।
ਉੱਥੇ ਬਣਾ ਲਾਂਗੇ। ਚਲੋ ਠੀਕ ਹੈ ਸੱਜਣੋ, ਵੀਡੀਓ ਕਰਦੇ ਇੱਥੇ ਸਮਾਪਤ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।